ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ ਪੰਜਾਬ ਦੀ ਸਿਆਸਤ ਨਾਲ ਜੁੜੀ ਹੋਈ। ਚੌਥੇ ਫਰੰਟ ਦੇ ਲੀਡਰਾਂ ਦੀ ਅੱਜ ਦਿੱਲੀ 'ਚ ਨਵਜੋਤ ਸਿੰਘ ਸਿੱਧੂ ਦੇ ਘਰ ਮੀਟਿੰਗ ਹੋਣ ਵਾਲੀ ਹੈ। ਪ੍ਰਗਟ ਸਿੰਘ ਤੇ ਬੈਂਸ ਭਰਾ ਦਿੱਲੀ ਪਹੁੰਚ ਚੁੱਕੇ ਨੇ। ਇਹ ਬੈਠਕ 3 ਵਜੇ ਹੋਵੇਗੀ। ਸੂਤਰਾਂ ਮੁਤਾਬਕ ਅੱਜ ਅੰਤਿਮ ਫੈਸਲਾ ਲਿਆ ਜਾ ਸਕਦਾ ਹੈ। ਖਬਰਾਂ ਇਹ ਵੀ ਨੇ ਕਿ ਚੌਥਾ ਫਰੰਟ Congress 'ਚ ਸ਼ਾਮਲ ਹੋ ਸਕਦਾ ਹੈ। ਵਧੇਰੀ ਗੱਲਬਾਤ ਲਈ ਸਾਡੇ ਪੱਤਰਕਾਰ ਯਾਦਵਿੰਦਰ ਸਿੰਘ ਫੋਨ ਲਾਈਨ ਤੇ ਮੌਜੂਦ ਨੇ। ਯਾਦਵਿੰਦਰ, ਲੱਗਦਾ ਕਨਫਿਊਜ਼ਨ ਖਤਮ ਹੋ ਗਈ ਹੈ।
ਬਿਲਕੁਲ, ਦੇਖੋ, ਸਭ ਤੋਂ ਪਹਿਲਾਂ ਇਹਨਾਂ ਦੀ ਆਮ ਆਦਮੀ ਪਾਰਟੀ ਨਾਲ ਗੱਲਬਾਤ ਚੱਲੀ ਸੀ, ਦੂਜੀ ਵਾਰ ਫਿਰ ਆਮ ਆਦਮੀ ਪਾਰਟੀ ਨਾਲ ਗੱਲਬਾਤ ਚੱਲੀ ਪਰ ਸਿਰੇ ਨਹੀਂ ਚੜੀ। ਉਸ ਤੋਂ ਬਾਅਦ ਕੋਸ਼ਿਸ਼ ਕੀਤੀ ਸਿੱਧੂ ਤੇ ਬੈਂਸ ਬ੍ਰਦਰਜ਼ ਨੇ ਕਿ ਪੰਜਾਬ ਦੇ ਅੰਦਰ ਜਿਹੜੇ ਜਿਹੜੇ ਲੋਕ ਅਕਾਲੀ ਦਲ ਤੋਂ ਨਿਰਾਸ਼ ਨੇ, Congress ਤੋਂ ਨਿਰਾਸ਼ ਨੇ, ਆਮ ਆਦਮੀ ਪਾਰਟੀ ਤੋਂ ਨਿਰਾਸ਼ ਨੇ, ਉਹਨਾਂ ਨੂੰ ਖੜੇ ਕਰਕੇ ਇੱਕ ਫਰੰਟ ਆ ਜਿਹੜਾ ਚੌਥਾ ਫਰੰਟ ਆਵਾਜ਼ੇ ਪੰਜਾਬ ਆ, ਉਹਨੂੰ ਦੁਬਾਰਾ ਫਿਰ ਮਜ਼ਬੂਤ ਕੀਤਾ ਜਾਵੇ, ਪਰ ਉਹਦੀ ਵੀ ਗੱਲ ਨਹੀਂ ਬਣੀ। ਬਹੁਤ ਸਾਰੇ ਲੋਕਾਂ ਨੂੰ ਇਹਨਾਂ ਨੇ ਅਪਰੋਚ ਕੀਤਾ ਜਿਹੜੇ ਨਹੀਂ ਖੜੇ ਹੋਏ। ਹੁਣ ਜਿਹੜੀ ਅੱਜ ਮੀਟਿੰਗ ਹੋ ਰਹੀ ਆ, ਇਹ ਮੀਟਿੰਗ ਲਗਭਗ ਫਾਈਨਲ ਮੀਟਿੰਗ ਆ। ਚੌਥੇ ਫਰੰਟ ਦੇ ਇੱਕ ਸੀਨੀਅਰ ਲੀਡਰ ਨੇ ਮੈਨੂੰ ਦੱਸਿਆ ਕਿ ਇਹ ਮੀਟਿੰਗ ਦੇ ਅੰਦਰ ਮੋਹਰ ਲੱਗ ਜਾਏਗੀ ਕਿ ਕੀ ਕਰਨਾਗਾ, ਔਰ ਚਾਂਸਸ ਪੂਰੇ ਇਹੀ ਨੇ ਕਿ Congress ਪਾਰਟੀ ਹੀ ਆਪਸ਼ਨ ਬਚੀ ਹੈ। Congress ਪਾਰਟੀ ਦੀ ਲੀਡਰਸ਼ਿਪ ਪਹਿਲਾਂ ਹੀ ਗੱਲ ਚਲਾ ਰਹੀ ਸੀ ਦਿੱਲੀ ਦੀ, ਤੇ ਹੁਣ ਵੀ Congress ਪਾਰਟੀ ਦੀ ਲੀਡਰਸ਼ਿਪ ਨਾਲ ਗੱਲਬਾਤ ਕਰਕੇ ਇਹ ਇੱਥੇ ਆਉਣਗੇ। ਪਹਿਲਾਂ ਕੈਪਟਨ ਅਮਰਿੰਦਰ ਸਿੰਘ ਨੇ ਵਿਰੋਧ ਕੀਤਾ ਸੀ, ਬਾਅਦ ਚੋਂ ਕੈਪਟਨ ਅਮਰਿੰਦਰ ਸਿੰਘ ਨੇ ਕਿਹਾ ਸੀ ਕਿ ਮੈਨੂੰ ਕੋਈ ਪ੍ਰੋਬਲਮ ਨਹੀਂ, ਆ ਸਕਦੇ ਨੇ, ਤੇ ਹੁਣ ਚਾਂਸਸ ਇਹੀ ਨੇ ਕਿ Congress ਪਾਰਟੀ ਦਾ ਹਿੱਸਾ ਚੌਥੇ ਫਰੰਟ ਦੇ ਲੀਡਰ ਬਣ ਸਕਦੇ ਨੇ। ਅੱਜ ਦੀ ਮੀਟਿੰਗ ਦੇ ਅੰਦਰ ਫਾਈਨਲ ਹੋ ਜਾਏਗਾ ਕਿ ਕੀ ਰੁਖ ਚੌਥੇ ਫਰੰਟ ਦਾ ਰਹੇਗਾ।
ਧੰਨਵਾਦ ਯਾਦਵਿੰਦਰ ਗੱਲਬਾਤ ਲਈ।